ਜੈ ਮਾਤਾ ਦੀ। ਮਾਂ ਭਾਗਵਤੀ jagran ਕਮੇਟੀ ਤੇ ਸ਼ਹੀਦ bhagat ਸਿੰਘ ਵੈਲਫੇਅਰ ਸੁਸਾਇਟੀ ਮੁਹੱਲਾ ਕੀਰਤੀ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ 17ਵਾਂ ਮਾਂ ਭਾਗਵਤੀ jagran ਮਿਤੀ 27 ਸਤੰਬਰ ਦਿਨ ਸ਼ਨੀਵਾਰ ਨੂੰ ਮੁਹੱਲਾ ਕੀਰਤੀ ਨਗਰ ਵਿਖੇ ਬੜੀ ਸ਼ਰਧਾ ਨਾਲ ਕਰਵਾਇਆ ਜਾ ਰਿਹਾ। ਸੋ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ, ਇਸ jagran ਵਿੱਚ ਪਹੁੰਚ ਕੇ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਇਸ jagran ਵਿੱਚ ਮਾਤਾ ਰਾਣੀ ਦਾ ਗੁਣਗਾਨ ਕਰਨ ਲਈ ਪਹੁੰਚ ਰਹੇ ਨੇ ਮਹੰਤ ਰਤਨ ਲਾਲ ਜੀ, ਇੰਟਰਨੈਸ਼ਨਲ ਕਲਾਕਾਰ ਵਿਸ਼ਾਲ ਕਤਨਾ ਜੀ, ਸਲੋਨੀ hoshiarpur ਦੀਪਕ ਆਦੀਆ ਜੀ ਮਾਤਾ ਰਾਣੀ ਦਾ ਗੁਣਗਾਨ ਕਰਨਗੇ। ਔਰ ਲੰਗਰ ਦੀ ਖਾਸ ਵਿਵਸਥਾ ਕੀਤੀ ਗਈ ਹੈ। ਉਹਦੇ ਵਿੱਚ 7 ਵਜੇ ਲੰਗਰ ਦੀ ਸ਼ੁਰੂਆਤ ਹੋਏਗੀ। 9 ਵਜੇ ਮਾਤਾ ਰਾਣੀ ਦੀ ਜੋਤ ਮਾਤਾ ਜੀ ਦੇ ਸ਼ਾਹੀ ਦਰਬਾਰ, ਸ਼ਾਹੀ ਪੰਡਾਲ ਵਿੱਚ ਪਹੁੰਚੇਗੀ। ਸੋ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ, ਸਥਾਨ ਤੇ ਪਹੁੰਚੇਗੀ ਔਰ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ, ਹੁੰਮ ਹੁਮਾ ਕੇ ਇਸ jagran ਵਿੱਚ ਹਰ ਸਾਲ ਦੀ ਤਰ੍ਹਾਂ ਪਹੁੰਚੋ, ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਸੋ ਇਸ jagran ਨੂੰ ਜਿਹੜਾ ਲਾਈਵ ਦਿਖਾਇਆ ਜਾ ਰਿਹਾ, hoshiarpurnews live TV ਤੇ ਦਿਖਾਇਆ ਜਾ ਰਿਹਾ। ਸੋ ਸਾਰੇ ਹੀ ਮੈਂ ਸੰਗਤ ਨੂੰ ਦੁਬਾਰਾ ਫਿਰ ਤੋਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਹੁੰਮ ਹੁਮਾ ਕੇ ਪਹੁੰਚੋ, ਸੋ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਮਾਤਾ ਦੀ।